ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਸੰਡੇ ਦਾ ਤੇ ਆਪਾਂ ਸ਼ਾਮ ਦੀਆਂ ਖਿੱਚ ਲਈਆਂ ਤਿਆਰੀਆਂ। ਤਿਆਰੀਆਂ ਕਿੱਥੇ ਦੀਆਂ ਖਿੱਚੀਆਂ ਜੀ? ਆਪਾਂ ਚੱਲੇ ਹਾਂ ਸਹਿਜ ਦੇ ਪਾਪਾ ਦੀ ਮਾਸੀ ਜੀ ਦੀ ਕੋਲ, ਬੇਟੀ ਕੋਲ ਚੱਲੇ ਹਾਂ ਆਪਾਂ ਉਹਨਾਂ ਕੋਲ, ਮੇਰੀ ਨਣਦ ਕੋਲ ਰੱਖੜੀਆਂ ਬਣਾਉਣ। ਕਦੇ ਦੀਦੀ ਆ ਜਾਂਦੇ ਹੁੰਦੇ ਨੇ, ਕਦੇ ਅਸੀਂ ਦੀਦੀ ਕੋਲ ਜਾ ਆਉਂਦੇ। ਇਸ ਵਾਰ ਮੈਂ ਸਹਿਜ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਦੇਖੀ ਆਪਾਂ ਬਹੁਤ ਘੱਟ ਕਿਤੇ ਰਿਸ਼ਤੇਦਾਰੀ ਵਗੈਰਾ 'ਚ ਗਏ ਆ, ਚਲੋ ਅੱਜ ਆਪਾਂ ਜਾ ਆਉਂਦੇ ਹਾਂ, ਹੈ ਨਾ। ਅਤੇ ਸਹਿਜ ਦੇ ਪਾਪਾ ਕਹਿੰਦੇ ਚੱਲ ਠੀਕ ਆ। ਨਹੀਂ ਤਾਂ ਮੈਂ ਉਸੇ ਦਿਨ ਜਾਂਦੀ ਹੁੰਦੀ ਹਾਂ ਰੱਖੜੀਆਂ ਵਾਲੇ ਦਿਨ, ਬਟ ਫਿਰ ਰੱਖੜੀਆਂ ਵਾਲੇ ਦਿਨ ਨਾ ਮੈਂ ਬਹੁਤ ਲੇਟ ਪਹੁੰਚਦੀ ਹਾਂ ਆਪਣੇ ਪੇਕੇ ਘਰ, ਹੈ ਨਾ, ਕਿਉਂਕਿ ਫਿਰ ਸਾਰਾ ਟਾਈਮ ਨਾ ਤਾਂ ਕਿਤੇ ਬੈਠ ਹੁੰਦਾ, ਖੜ੍ਹ ਹੁੰਦਾ, ਬਸ ਤੁਰਦੇ ਫਿਰਦਿਆਂ ਦਾ ਲੰਘ ਜਾਂਦਾ। ਇਸ ਵਾਰ ਮੈਂ ਸਹਿਜ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਵੀ ਆਪਾਂ ਪਹਿਲਾਂ ਹੀ ਚੱਲਦੇ ਹਾਂ, ਹੈ ਨਾ, ਇੱਕ ਦਿਨ ਵੀ ਕੱਲ੍ਹ ਨੂੰ ਫਿਰ ਉਹੀ ਆਪਾਂ ਨੂੰ ਫਿਰ ਇੱਧਰ ਨੂੰ ਨਹੀਂ ਆਉਣਾ ਪਊਗਾ, ਕੱਲ੍ਹ ਨੂੰ ਇੱਧਰ ਨੂੰ ਜਿਹੜਾ ਟਾਈਮ ਹੋਊਗਾ, ਹੈ ਨਾ, ਵੀ ਫਿਰ ਉਹ ਬਚ ਜੂਗਾ, ਆਪਣੀ ਬੱਚਤ ਹੋ ਜੂਗੀ ਟਾਈਮ ਦੀ, ਵੀ ਆਪਾਂ ਸਿੱਧਾ ਫਿਰ ਬਾਠਾਂ ਨੂੰ ਚਲੇ ਜਾਵਾਂਗੇ, ਹੈ ਨਾ। ਤਾਂ ਕਰਕੇ ਫਿਰ ਅੱਜ ਅਸੀਂ ਜੀ ਹੁਣ ਭੈਣ ਕੋਲ ਨੂੰ ਚੱਲੇ ਹਾਂ। ਸ਼ਾਮ ਦਾ ਟਾਈਮ ਸੀ, ਛੇ ਵੱਜਣ ਵਾਲੇ ਸੀਗੇ।
ਹਾਂਜੀ ਫਰੈਂਡਸ, ਅਸੀਂ ਜੀ ਤੁਰ ਪਏ ਘਰ ਤੋਂ, ਅਸੀਂ ਪਹੁੰਚ ਗਏ ਖੰਨੇ ਤੇ ਵਲੌਗ ਸ਼ੂਟ ਕਰਨਾ ਭੁੱਲੇ ਗਈ ਮੈਂ, ਬੈਠੇ ਬੈਠੇ ਬਸ ਗੱਲਾਂ ਜੀਆਂ ਮਾਰਨ ਲੱਗ ਗਏ। ਤੇ ਮਿਲੋ ਜੀ ਸਹਿਜ ਦੇ ਪਾਪਾ ਨੂੰ। ਤੇ ਫੋਨ ਆ ਗਿਆ ਸਹਿਜ ਦੇ ਪਾਪਾ ਦਾ, ਅਵੀਜੋ ਸਹਿ ਅਵੀਜੋਤ ਤੇ ਸਹਿਜ।
ਹੈਲੋ,
ਤੇ
ਇੱਕ ਮਿੰਟ ਵੀਰੇ, ਇੱਕ ਮਿੰਟ ਹੋਲਡ ਰੱਖ। ਹਾਂ ਵੀਰੇ।
ਹਾਂਜੀ, ਅਸੀਂ ਜੀ ਰਸਤੇ ਸਹਿਜ ਦੇ ਪਾਪਾ ਦਾ ਫੋਨ ਆ ਗਿਆ, ਤਾਂ ਕਰਕੇ ਮੈਂ ਵੀਡੀਓ ਬਣਾਉਣੀ ਰੋਕਤੀ ਸੀਗੀ। ਤੇ ਅਸੀਂ ਚੱਲੇ ਆ ਜੀ ਮਾਸੀ ਜੀ ਦੀ ਬੇਟੀ ਕੋਲ, ਸਾਡੀ ਨਣਦ ਕੋਲ, ਇਹਨਾਂ ਦੀ ਭੈਣ ਕੋਲ ਰੱਖੜੀ ਬਣਾਉਣ। ਤੇ ਕਈ ਕਦੇ ਭੈਣਾਂ ਜਾਂਦੇ ਹੁੰਦੇ ਆ ਬਣਾਉਣ, ਕਦੇ ਅਸੀਂ ਚਲੇ ਜਾਂਦੇ ਆ ਬਸ। ਇਸ ਵਾਰ ਮੈਂ ਕਿਹਾ ਆਪਾਂ ਜਾ ਆਉਂਦੇ ਆ, ਹਨਾ, ਸਹਿਜ ਦੇ ਪਾਪਾ ਨੂੰ ਕਿਹਾ। ਤੇ ਹੁਣ ਅਸੀਂ ਚੱਲੇ ਆ, ਟਾਈਮ ਹੋ ਗਿਆ ਛੇ, ਸਾਢੇ ਛੇ ਦਾ,
ਛੇ ਵਜੇ ਗਏ।
ਛੇ ਵੱਜ ਗਏ ਪੂਰੇ, ਛੇ ਦਾ ਟਾਈਮ ਹੋ ਗਿਆ। ਅਸੀਂ ਹੁਣ ਉਹਨਾਂ ਕੋਲ ਨੂੰ ਚੱਲੇ ਆ। ਵੈਸੇ ਤੁਸੀਂ ਦੇਖੇ ਹੋਏ ਨੇ ਉਹ, ਪਿਛਲੀ ਰੱਖੜੀਆਂ 'ਚ ਮੈਂ ਵਲੌਗ ਬਣਾਉਂਦੀ ਸੀਗੀ, ਉਦੋਂ ਸਟਾਰਟਿੰਗ 'ਚ ਹੀ ਕੀਤੇ ਸੀਗੇ, ਥੋੜ੍ਹਾ ਟਾਈਮ ਹੋਇਆ ਸੀ ਉਦੋਂ ਮੈਨੂੰ ਵਲੌਗ ਬਣਾਉਂਦਿਆਂ ਨੂੰ। ਪਿਛਲੀ ਰੱਖੜੀਆਂ ਵਾਲੇ ਵੀ ਵਲੌਗ ਹੈਗੇ ਨੇ ਤੇ ਉਹਨਾਂ ਵਿੱਚ ਵੀ ਸੀਗੇ, ਦੀਦੀ ਹੋਣੀ ਆਏ ਹੋਏ ਸੀਗੇ, ਦੀਦੀ ਤੇ ਵੀਰ ਜੀ ਉਹਨਾਂ ਦਾ ਬੇਟਾ ਆਏ ਸੀਗੇ। ਤੇ ਹੁਣ ਅਸੀਂ ਚੱਲੇ ਆ ਤੇ ਘਰੇ ਆਪਣੇ ਕੰਮ ਕਾਰ ਨਿਬੇੜ ਕੇ, ਤੇ ਕੱਲ੍ਹ ਨੂੰ ਆਉਣਗੇ ਫਿਰ ਬਿੰਦਰ ਹੋਣੀ, ਜੀਤ ਭੈਣ ਹੋਣੀ, ਤੇ ਅੱਜ ਆ ਜਾਣਾ ਉਹਨਾਂ ਨੇ, ਮਾਸੀ ਉਹਨਾਂ ਮਾਸੀ ਦੀ ਬੇਟੀਆਂ ਨੇ, ਤੁਹਾਨੂੰ ਪਤਾ ਹੀ ਆ ਨਾ, ਉਹਨਾਂ ਨੇ ਅੱਜ ਆ ਜਾਣਾ। ਤੇ ਮਾਮੀ ਆਈ ਨੇ ਸਾਡੇ ਚੜੀ ਤੋਂ ਤੇ ਸਰਬਜੀਤ ਆਏ ਨੇ। ਜਦੋਂ ਅਸੀਂ ਮਤਲਬ ਕਿ ਤਿਆਰ ਹੁੰਦੇ ਸੀਗੇ ਜਦੋਂ ਉਹਨਾਂ ਨੇ ਆਉਣਾ ਸੀਗਾ, ਫਿਰ ਉਹ ਹੁਣ ਮਾਸੀ ਉਹਨਾਂ ਕਿੰਨੀ ਚਲੇ ਗਏ ਹੋਣੇ ਜਾਂ ਉੱਧਰ ਦੂਜੇ ਵੀਰ ਜੀ ਉਹਨਾਂ ਕਿੰਨੀ ਚਲੇ ਗਏ ਹੋਣੇ ਆ। ਤੇ ਫਿਰ ਦੇਖਦੇ ਆ ਜੇ ਅਸੀਂ ਸ਼ਾਮ ਨੂੰ ਸਾਜਰੇ ਮੁੜੇ ਆਏ, ਫਿਰ ਮੈਂ ਉਹਨਾਂ ਨੂੰ ਫੋਨ ਕਰ ਦੂੰਗੀ, ਫਿਰ ਇੱਧਰ ਨੂੰ ਆਪਣੇ ਕਿੰਨੀ ਨੂੰ ਆ ਜਾਣਗੇ, ਹਨਾ। ਉਹਨਾਂ ਨੇ ਵੀ ਰਾਤ ਰਹਿਣਾ ਏ। ਤੇ ਬਾਕੀ ਜੀ ਸਾਰਿਆਂ ਨੂੰ ਹੈਪੀ ਹੈਪੀ ਰੱਖੜੀ ਹਨਾ, ਤੇ ਕਿੰਨਾ ਵਧੀਆ ਲੱਗਦਾ ਤੇ ਹੈ ਹੈਪੀ ਰਕਸ਼ਾ ਬੰਧਨ, ਕਿੰਨਾ ਵਧੀਆ ਲੱਗਦਾ ਹਨਾ ਵੀ ਆਪਣਾ ਤਿਉਹਾਰ ਮਨਾਉਣੇ ਹਨਾ, ਕਿੰਨੇ ਸੋਹਣੇ ਲੱਗਦੇ ਆ। ਤੇ ਵਿਆਹ ਜਿੰਨਾ ਚਾਅ ਹੁੰਦਾ ਏ ਰੱਖੜੀਆਂ ਦਾ। ਤੇ ਆਪਾਂ ਨੇ ਥਰੈਡਿੰਗ ਵੀ ਕਰ ਲਈ ਸੀਗੀ ਆਪਣੀ ਆਪੇ, ਤੇ ਅੱਜੇ ਕਰੀ ਆ, ਪੂਰੇ ਟਾਈਮ ਤੇ ਕੀਤੀ ਆ, ਬਸ ਮੂੜੇ ਨਹੀਂ ਬਣਿਆ ਪਹਿਲਾਂ ਤਾਂ ਮੇਰਾ ਥਰੈਡਿੰਗ ਕਰਨ ਦਾ, ਬਸ ਅੱਜ ਟਾਈਮ ਤੇ ਕਰ ਲਈ। ਤੇ ਕਿਹੜੇ ਪਿੰਡ ਆ ਗਏ ਹੁਣ?
ਪਕੌੜੀ ਆ ਗਿਆ, ਉਧਰ ਨੂੰ ਜਾਣਾ ਸੀਗਾ, ਪੌੜੀ ਚੱਲ।
ਚਲੋ ਜੀ, ਹੁਣ ਅਸੀਂ ਤੁਹਾਨੂੰ ਘਰੇ ਜਾ ਕੇ ਮਿਲਾਂਗੇ ਭੈਣ ਦੇ। ਤੇ ਮੈਨੂੰ ਤਾਂ ਵੈਸੇ ਚੱਕ ਦੀ ਲੱਗਦੀ ਹੁੰਦੀ ਬਣਾਉਣ ਤੋਂ, ਸਹਿਜ ਬਣਾਊਗੀ ਥੋੜੀ ਜਿਹੀ ਵੀਡੀਓ, ਸਹਿਜ ਬਣਾਉਂਗੀ ਨਾ ਉੱਥੇ, ਸਹਿਜ ਬਣਾਊਗੀ। ਤੇ ਬਾਕੀ ਤੁਹਾਨੂੰ ਰਾਤ ਨੂੰ ਮਿਲਾਂਗੇ, ਜੇ ਮਾਮੀ ਜੀ ਉਹਨੇ ਇੱਧਰ ਆ ਗਏ, ਸਰਬਜੀਤ ਉਹਨੇ ਇੱਧਰ ਆ ਗਏ, ਫਿਰ ਮਿਲਦੇ ਆ ਆਪਾਂ ਕੱਲ ਨੂੰ। ਦੇਖਦੇ ਆ ਆਪਾਂ ਉਰੇ ਤੋਂ ਕਿੰਨੇ ਕੁ ਵਜੇ ਜਾਂਦੇ ਆ। ਹਜੇ ਤਾਂ ਅਸੀਂ ਜਾ ਰਹੇ ਹਾਂ, ਬਸ ਪਹੁੰਚਣੇ ਵਾਲੇ ਪੰਜ ਦਸ ਮਿੰਟ ਤੱਕ, ਫਿਰ ਉੱਥੇ ਜਾ ਕੇ ਤੁਹਾਨੂੰ ਮਿਲਾਂਗੇ। ਉਹ ਜੀ ਲੜਾਈ ਦੇਖੋ, ਉਹ ਨਿਹਿੰਗਾ ਨਾ ਜਿੱਦ ਕਰਕੇ ਖੜਾ, ਟੈਂਪੂ ਨਹੀਂ ਸੀ ਅੱਗੇ ਕਰ ਰਿਹਾ। ਬਾਬਾ ਵਿਚਾਰਾ ਕੱਦਾ, ਬਾਬਾ ਨਾ ਵਿਚਾਰਾ ਕੱਦਾ ਗੱਡੀ ਗੱਡੀ ਲਈ ਖੜਾ ਕਰ ਨਹੀਂ ਸੀ ਰਿਹਾ ਅੱਗੇ ਹਨਾ। ਤੇ ਹੁਣ ਸ਼ਾਇਦ ਦੇ ਪਾਪਾ ਉੱਤਰ ਕੇ ਗਏ ਨੇ, ਖਿੱਚ ਕੇ ਆਏ ਆ ਥੋੜਾ ਜਿਹਾ ਵੀ ਤੂੰ ਅੱਗੇ ਨੂੰ ਕਰ ਲੈ ਤਾਂ ਹੀ ਗੱਡੀਆਂ ਨਿਕਲਣਗੀਆਂ, ਤੇ ਜਾਮ ਲੱਗ ਗਿਆ ਸੀਗਾ।
ਸਮਝਦਾਰ ਵਾਲੀ ਗੱਲ ਕਰ ਲੈ।
ਤੇ ਉਹ ਦੇਖੋ ਹਜੇ ਵੀ ਵਿੱਚ ਨੂੰ ਬਾੜ ਰਿਹਾ, ਪਤਾ ਨਹੀਂ ਉਸ ਤੋਂ ਦਿਮਾਗ ਤੋਂ ਪੈਦਲ ਜਿਹਾ ਲੱਗਦਾ ਮੈਨੂੰ ਤਾਂ। ਆਹ ਦੇਖੋ ਜੀ ਇਹ ਵਾਲਾ।
ਕਈ ਵਾਰ ਕਿਸੇ ਬੰਦੇ ਤੋਂ ਨਹੀਂ ਮੁੜਦੀ ਹੁੰਦੀ।
ਉਹ ਨਹੀਂ ਵੀਰੇ, ਹੁਣ ਜਗ੍ਹਾ ਹੀ ਇੰਨੀ ਪਈ ਆ ਯਾਰ ਉੱਥੇ।
ਇਹ ਜਿੱਦ ਕਰੀ ਖੜਾ ਦੀ।
ਹੂੰ।
ਦੇਖੋ ਜੀ ਲੜਾਈਆਂ ਕਰਦੇ ਨੇ ਮੋੜਾਂ ਦੇ ਵੀ, ਗੱਡੀ ਮੋੜ ਵਿੱਚ ਅੜੀ ਖੜਾ ਸੀ, ਕਹਿੰਦਾ ਬਾਬਾ ਇੰਨੀ ਕੁ ਗੱਡੀ ਚੋਂ, ਵਿਚਾਰਾ ਬਾਬਾ ਨਹੀਂ ਆਉਂਦੀ ਹੋਣੀ ਬਾਬੇ ਨੂੰ ਇੰਨੀ।
ਆ ਉਹੀ ਗੱਲ ਆ ਵੀ ਨਹੀਂ ਹੁੰਦੀ।
ਹਾਂ, ਤੇ ਜਾਮ ਲੱਗ ਗਿਆ ਸੀਗਾ ਜੀ, ਜਾਮ ਚੱਕਾ ਜਾਮ ਹੋ ਗਿਆ ਜੀ, ਚੱਕਾ ਜਾਮ, ਲੜਾਈ ਹੋ ਗਈ। ਅਦੂਆ ਨਿੰਗ ਲੜਨੇ ਨੂੰ ਫਿਰਦਾ ਸੀ ਹਨਾ, ਨਿੰਗ ਨਿੰਗ ਨਾਲ ਲੜਨੇ ਨੂੰ ਫਿਰਦੇ ਸੀਗੇ ਦੇਖ ਲਓ ਫਿਰ।
ਹਨਾ ਆਪਾਂ ਨੂੰ ਤਾਂ ਪ੍ਰਮਾਤਮਾ ਨੇ ਨਿਮਰਤਾ ਸਿਖਾਈ ਆ।
ਹਾਂ, ਜਾਂਦੇ ਹਾਂ ਜੀ ਹੁਣ ਅਸੀਂ। ਫਰੈਂਡਸ, ਅਸੀਂ ਪਹੁੰਚ ਗਏ ਭੈਣ ਉਹਨਾਂ ਦੇ ਪਿੰਡ, ਦੀਦੀ ਉਹਨਾਂ ਦੇ ਪਿੰਡ ਆ ਗਏ ਅਸੀਂ। ਬਸ ਹੁਣ ਨੇੜੇ ਹੀ ਆ ਗਏ ਉਹਨਾਂ ਦੇ ਘਰ ਦੇ, ਮੇਨ ਰੋਡ ਦੇ ਉੱਤੇ ਹੀ ਉਹਨਾਂ ਦਾ ਘਰ ਆ ਦੀਦੀ ਉਹਨਾਂ ਦਾ। ਚਲੋ ਜੀ, ਇਹ ਇੱਥੇ ਤੋਂ ਇੱਧਰ ਨੂੰ ਮੁੜ ਜਾਣਾ। ਪੂਰੇ ਮੇਨ ਰੋਡ ਦੋ ਨੇ ਹਨਾ, ਇੱਕ ਪਿੱਛੇ ਆ ਕਿ ਨਹੀਂ?
ਪਿੰਡ ਦਾ ਇਹ ਫਿਰਮੀ ਆ।
ਹਮ। ਚਲੋ ਜੀ, ਪਹੁੰਚ ਗਏ ਅਸੀਂ, ਹੁਣ ਤੁਹਾਨੂੰ ਫੇਰ ਮਿਲਦੇ ਹਾਂ। ਉਹਨਾਂ ਦਾ ਇੰਨਾ, ਉਹਨਾਂ ਨੂੰ ਇੰਨਾ ਮਾਣ ਹੁੰਦਾ ਹੈ ਹਨਾ ਵੀ ਚੱਲ।
ਇਹ ਹੋ ਕਿਸੇ ਦਾ ਤਾਂ ਹੀ ਰੂ।
ਉਹੀ ਤਾਂ ਹੈਗਾ ਵੀ ਹੋਰ ਨੀ ਕੋਈ ਨਹੀਂ ਤਾਂ ਦੁਨੀਆ ਵਾਸਤੇ।
ਹੋਰ ਨੀ ਕੋਈ ਉਹ ਕਰ ਲੈਂਦਾ।
ਇਹ ਕਹਿੰਦੀ ਅੱਜ ਚੱਲਦੇ ਆਂ, ਵੀ ਕੱਲ ਨੂੰ ਫਿਰ ਟਾਈਮ ਇੱਧਰ ਉੱਧਰ ਜਾਣਾ ਪੈ ਜਾਂਦਾ।
ਹਾਂਜੀ।
ਉਹ ਮਾਮੇ ਕਿਵੇਂ ਆ?
ਮਾਮੀ।
ਤਾਂ ਬੜਾ ਹੋ ਗਿਆ ਗਿਆਨੀ ਜੀ, ਗਿਆਨੀ ਜਾਣੀ ਬੈਠਾ ਤੇਰਾ ਹੈ। ਹੋਰ ਫਿਰ ਹੈ
ਇਹ ਆਉਣਗੇ ਹੁਣ ਮੇਲੇ ਨੂੰ,
ਮੇਲੇ ਨੂੰ ਆ ਜਾਓ।
ਇਹ ਮੇਲਾ ਦੇਖਣ ਆਉਣਗੇ ਹੁਣ ਬਹੁਤ। ਹੁਣ ਰੱਖੜੀਆਂ ਨੂੰ ਅਸੀਂ ਆ ਚੱਲੇ, ਹੁਣ ਇਹ ਮੇਲੇ ਨੂੰ ਆਉਣਗੇ। ਹੁਣ ਮੈਂ ਤਾਂ ਹੀ ਆਪਾਂ ਪਹਿਲਾਂ ਆ ਗਏ, ਜੇ ਉਹਦੀ ਨਾ ਵੀ ਆਪਾਂ ਰੱਖੜੀਆਂ ਤੋਂ ਉੱਥੇ ਆ ਜਾਂਦੇ ਇਹ, ਫਿਰ ਮੈਂ ਕਹਿਣਾ ਹੁਣ ਤਾਂ ਆ ਕੇ ਗਏ ਆ ਅਸੀਂ, ਹੁਣ ਅਸੀਂ ਫਿਰ ਮੇਲੇ ਨੂੰ ਕਹੂੰਗੇ ਭਾਈ ਮੇਲੇ ਨੂੰ ਆਇਓ।
ਆਹੋ ਉੱਥੇ।
ਥੋੜੇ ਹੁਣ ਗੱਡੀ ਚੱਲਦੀ ਸੀ, ਬੰਦੇ ਨੇ ਲਾਈ ਨਹੀਂ।
ਤੁਸੀਂ ਇਹਨੂੰ ਨਾ ਦਿਖਾਇਆ ਕਰੋ ਇੰਨੀਆਂ ਗੱਡੀਆਂ ਗੁੱਡੀਆਂ,
ਆ ਵੀ ਲਾਏ ਵਧੀਆ ਲੱਗਦੇ ਨੇ।
ਹੂੰ, ਉਹ ਗੱਲ ਕਰਦਾ ਮੈਂ, ਉਹ ਗੱਲ ਕਰ ਆਪਣੇ ਵਾਂਗੂ ਤਿਆਰ ਕਰਾਈ ਵੀ ਆ ਬੰਦੇ ਨੇ, ਆਦੇ ਪੱਟੀਆਂ ਲਾਈਆਂ ਜਿਵੇਂ ਆਪਾਂ
ਫਿਰ ਇਹਦਾ ਤਾਂ ਹੀ ਤਾਂ ਦਿਮਾਗ ਗੱਡੀਆਂ 'ਚ ਰਹਿੰਦਾ ਜ਼ਿਆਦਾ, ਵੀ ਐਂ ਕਰਾ ਲਓ, ਐਂ ਕਰਾ ਲਓ।
ਤੁਸੀਂ ਆਹ ਵਧੀਆ ਨਹੀਂ ਕੀਤਾ, ਦੇਖੋ ਤੇ ਮੈਨੂੰ ਬਹੁਤ ਵਧੀਆ ਜਾਂ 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 ਆਹ ਵਧੀਆ ਨਹੀਂ।
ਲਾਈਆਂ। ਜਿਹੜੀਆਂ ਟੇਪਾਂ ਇਹ ਲਾਉਣੀਆਂ ਪੈਂਦੀਆਂ ਪੁੱਤ, ਇਹਦੀ ਵੀ ਲਾਉਣੀਆਂ ਪੈਣੀਆਂ ਇਹਨੂੰ ਵੀ। ਆਹ ਪਰਮਟ ਵਾਲੇ ਜੇ ਚਲਾਨ ਹੈ ਤੋਂ ਬਿਨਾਂ।
ਪਿੱਛੇ ਪਿੱਛੇ ਵੀ ਲਵਾਈ।
ਹੂੰ
ਆ ਪਾਪਾ ਦੇ ਫੋਨ 'ਚ ਫੋਟੋ ਖਿੱਚੋ, ਤੁਸੀਂ ਫੋਟੋ ਖਿੱਚ ਲਓ।
ਮੈਂ ਖਿੱਚਦਾ ਫੋਟੋ।
ਰਾਏ ਪਾਉਣੇ ਆਪਾਂ
ਇਹ ਜੇ ਪਾਉਂਗੇ, ਇਹ ਜੇ ਵੀ ਸੋਹਣੇ ਲੱਗਦੇ ਆ।
ਠੀਕ ਹੈ। ਵੀ
ਸਹਿਜ ਦੇ ਪਾਪਾ ਦੀ ਤਾਂ ਐ ਜੀ ਹੋਣਗੇ ਫੋਟੋ ਖਿੱਚੀ ਹੋਈ।
ਮੈਨੂੰ ਮੈਂ
ਦੇਖੋ, ਅੱਖ ਕਦੇ ਅੱਖਾਂ ਬੰਦ, ਕਦੇ
ਪਾਪਾ ਦੀ ਸਹਿਜ ਦੇ
ਹਾਂ, ਗੱਡੀ ਖਿੱਚੀ ਮੈਂ।
ਕਦੇ ਅੱਖਾਂ।
ਸਹਿਜ ਦੇ ਪਾਪਾ ਦੀ ਤਾਂ ਐ ਜੀ ਹੋਣਗੇ। ਦੂਏ ਲੋਟ ਖਿੱਚ ਪੁੱਤ, ਲੰਬੇ ਫੋਨ ਕਰਕੇ ਖਿੱਚ, ਉਹ ਤੇ ਖੜ ਕੇ ਖਿੱਚ ਦੇ, ਦੂਜੇ ਲੋਟ ਖਿੱਚ ਦੇ। ਇਹਦਾ ਉਹਦਾ ਮੈਂ ਵੀਡੀਓ ਬਣਾ ਰਹੀ ਹਾਂ। ਹਾਂ, ਇਦਾਂ ਖਿੱਚ। ਬੰਦ ਦੇ ਸਹਿਜ ਵੀਰੇ ਦੇ।
ਵੀਰਾ ਭਾਬੀ ਵੀਰ
ਭਾਬੀ ਦਾ ਅਜੇ ਬਹੁਤ ਟਾਈਮ ਤੱਕ ਆਊਗੀ।
ਰੱਖੜੀਆਂ ਵਾਲੇ ਦੇ ਅਗਲਾ ਵੇਚਦੇ ਨੇ ਕਹਿ ਕਹਿ ਕੇ ਵੀਰੇ ਭਾਬੀ ਦੀ ਕਿੱਦਾਂ ਦਾ ਹੈ, ਨਵਾਂ ਹੀ ਟ੍ਰੈਂਡ ਖੁੱਲ ਗਿਆ ਇਹ।
ਹਾਂ ਆ ਦੀਦੀ, ਹੁਣ ਰ- ਜੋ ਇੱਕ ਸਾਰ ਦੀਆਂ ਆਉਣ ਲੱਗ ਗਈਆਂ ਵੀਰਾ ਭਾਬੀ ਰੱਖੜੀ, ਇੱਕ ਵੀਰੇ ਦੀ ਬਣੀ ਹੋਈ, ਨਾਲ ਭਾਬੀ ਦੀ ਉਵੇਂ ਹੀ ਬਣਾਈ ਹੋਈ ਆ।
ਸਿੱਧੀ ਕਰਕੇ ਖਿੱਚਾ ਵੀ ਫਿਲਟਰ ਲਾ ਗਿਆ ਐਨ ਵਧੀਆ ਹੈ।
ਹਾਂ,
ਇੱਕ ਵੀਡੀਓ ਬਣਾ।
ਉਧਰ ਮੂੰਹ ਕਰੋ ਦੋ ਜਣੇ ਹੱਥ ਫੜ ਕੇ, ਪਹਿਲਾਂ ਹੱਥ ਫੜ ਕੇ ਮੂਹਰੇ ਨੂੰ ਕਰੋ।
ਵੀਡੀਓ ਨਾ ਬਣਾ, ਵੀਡੀਓ ਮੈਂ ਆਪਣੀ ਬਣਾ ਰਹੀ ਆ।
ਸ਼ਾਬਾਸ਼।
ਤੇਰੇ ਹੱਥ ਕਾਤੇ ਏਦਾਂ ਚਾਚਾ ਦੂਜਾ ਕਾਤੇ ਕੈਮਰਾ ਕੀਤਾ ਸਿੱਧਾ ਰੱਖ।
ਸਿੱਧੇ ਹੀ।
ਅਗਲੀ ਦੀ ਫੋਟੋ ਸਹੀ ਆਉਣੀ ਚਾਹੀਦੀ, ਨਹੀਂ ਤਾਂ ਤੈਨੂੰ ਕੁੱਟੂਗੀ ਲੈ ਵੀ ਜੋ ਤਾਂ
ਬਾਅਦ ਦੇ ਵਿੱਚ ਲੜਾਈ ਹੋਊ ਤੇਰੀ।
ਘਰੇ ਆ ਕੇ ਫਿਰ ਤੈਨੂੰ ਕੁੱਟੂਗੀ, ਮੇਰਾ ਜਲੂਸ
ਮਿੱਠਾ ਖਿਲਾ ਦੇ, ਫੋਟੋ ਖਿੱਚ ਲੈ
ਇਹਦੀ ਤਾਂ ਬਹੁਤ ਸੋਹਣੀਆਂ ਆਈਆਂ ਹੀ ਹੁੰਦੀਆਂ ਫੋਟੋਆਂ ਹਨਾ।
ਕੱਢਦਾ ਕਿਉਂ ਫਿਰ ਉਹਨੇ ਚ ਖਿੱਚਦਾ ਵੀ ਜ਼ਿਆਦਾ।
ਤੁਹਾਡੀ ਬਹੁਤ ਸੋਹਣਾ, ਤੁਹਾਡਾ ਮੂੰਹ ਐਂ ਲੱਗਦਾ ਜੀ ਕਰਦਾ ਵੀ ਦੇਖੀ ਜਾ ਕੀ ਲਾਉਂਦੇ ਹੁੰਦੇ ਹੋ।
ਸੋ ਕਿਹੜਾ ਕੈਮਰਾ?
ਦੱਸ ਦਿਆ ਕਰ
ਫਿਲਟਰ ਫਿਲਟਰ
ਮੈਨੂੰ ਵੀ ਦੱਸ ਦੇ। ਨਹੀਂ ਆ ਹੁਣ ਤਾਂ ਨੀ ਫਿਲਟਰ ਲੱਗਿਆ ਹੋਇਆ।
ਇਹਨਾਂ ਨੂੰ, ਦੱਸ ਦੇ ਭਾਈ ਕੀ ਲਾਉਣੇ ਆ।
ਫਿਲਟਰ ਲੱਗਦਾ ਹੁੰਦਾ।
ਮੇਰੇ ਤਾਂ ਆਏ ਹੋ ਜਾਂਦੀ ਆ ਫੋਟੋ ਜਿਵੇਂ ਲੁੱਕ ਚੋਂ ਕੱਢਿਆ ਹੋਇਆ ਹੁੰਦਾ।
ਸੱਚ ਸਾਫ ਦੱਸ ਦਿਆ ਕਰ। ਕੋਈ ਨਹੀਂ ਤੇਰਾ
ਸਹੀ ਗੱਲ ਆਏ ਜੀ ਕਰਦਾ ਵੀ ਦੇਖੀ ਜਾ ਮੂੰਹ ਨੂੰ ਐਨ ਚੌਂਕਾ ਮਾਰਦਾ।
ਮੈਂ ਘੱਟ ਲੈ ਪੁੱਤ।
ਤੇ ਤੇ ਨਹੀਂ ਤੇ
ਫੋਟੋ ਖਿੱਚ ਚੱਲ ਉਧਰ ਸਾਡੀ ਵੀ।
ਸਹਿਜ ਫੋਟੋ ਵੀ ਫੋਟੋ ਖਿੱਚ।
ਸਿਰ ਤਾਂ ਢੱਕ ਲੈਂਦੇ ਤੁਸੀਂ।
ਲੈ
ਇਹਦਾ ਨਾਲ ਤਾਂ ਹੱਥ ਨਹੀਂ।
ਭਾਈ ਵਾਹਿਗੁਰੂ ਮੇਰੇ ਵੀਰੇ ਨੂੰ ਤਰੱਕੀਆਂ ਬਖਸ਼ੀ।
ਲੈ ਫੋਟੋ ਖਿੱਚ।
ਸੋਹਣੀ ਆਣੀ ਚਾਹੀਦੀ ਹੈ।
ਜਾਂ ਤੂੰ ਸਿੱਧੇ ਹੈ।
ਤਾਂ ਉੱਤੇ ਇੰਨੀ ਸੋਹਣੀ ਖਿੱਚੀ ਹੈ।
ਬਾਅਦ ਚ ਪਤਾ ਲੱਗੂਗਾ, ਬਾਅਦ ਚ ਪਤਾ ਲੱਗੂਗਾ।
ਆ ਦੇ ਸਾਰੇ ਬਾਬਾ
ਹਾਂ,
ਆ ਜਾ ਹੁਣ ਤੂੰ ਵੀ ਪੁੱਤ।
ਅਭੀ ਆ ਜਾ ਪੁੱਤ, ਆ ਕੇ ਬੈਠੋ ਉੱਥੇ, ਉਹ ਭੂਜੀ ਦੇ ਸਾਹਮਣੇ ਜਾ ਕੇ ਬੈਠੋ।
ਦੇਖੀ ਆ ਵੀ ਕਿੰਨਾ ਗੰਦਾ ਫਿਲਟਰ ਦਿੱਤਾ।
ਆ ਦੇਖਿਆ,
ਪਾਪਾ ਲਾਇਆ ਸੀ।
ਤੂੰ ਖਿੱਚਦੇ ਸਹਿਜ, ਪਰ ਖੜੀ ਹੋ ਕੇ ਖਿੱਚਦੇ, ਖਿੱਚਦੇ ਸਹਿਜ।
ਖੜਾ ਹੋਣਾ।
ਹਾਂਜੀ ਫਰੈਂਡਸ, ਅਸੀਂ ਆ ਗਏ ਜੀ ਹੁਣ ਖੰਨੇ। ਖੰਨੇ ਅਸੀਂ ਹੁਣ
ਅਸੀਂ ਸ਼ਾਇਦ ਦਾ ਗਿਫਟ ਲੈਣ ਆਏ ਆ।
ਅਸੀਂ ਖੰਨੇ ਚੱਲੇ ਆ ਵਿਸ਼ਾਲ ਵਾਲਿਆਂ ਦੇ। ਚਲੋ ਜੀ, ਅਸੀਂ ਮਿਲਦੇ ਹਾਂ ਅੰਦਰ ਜਾ ਕੇ। ਫਰੈਂਡਸ, ਅਸੀਂ ਆ ਗਏ ਜੀ ਖੰਨੇ। ਅਸੀਂ ਭੈਣ ਕੋਲੋਂ ਰੱਖੜੀਆਂ ਬਣਾ ਕੇ ਹੁਣ ਅਸੀਂ ਖੰਨੇ ਆ ਗਏ ਆ। ਤੇ ਦੇਖੋ ਜੀ ਖੰਨੇ ਦੀਆਂ ਰੌਣਕਾਂ ਸਾਡੇ ਲਲਹੇੜੀ ਰੋਡ ਦੀਆਂ। ਇਹ ਲਲਹੇੜੀ ਰੋਡ ਆ। ਤੇ ਇੱਧਰ ਹੁਣ ਅਸੀਂ ਘਰ ਨੂੰ ਜਾ ਰਹੇ ਹਾਂ ਵਾਪਸ। ਬਸ ਇੱਥੋਂ ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ। ਅਭਿਜੋਤ ਸਹਿਜ ਉਹ ਬਣਵਾ ਰਹੀ ਆ ਅਭਿਜੋਤ ਵਾਸਤੇ। ਤੇ ਇੱਧਰੋਂ ਦੇਖਦੇ ਹਾਂ ਜੀ ਸਹਿਜ ਲੈ ਰਹੀ ਆ ਬਾਕੀ ਆਪਣੇ ਭਾਈਆਂ ਵਾਸਤੇ ਕੀ ਲੈਂਦੀ ਆ। ਦੇਖੋ ਜੀ ਹੁਣ ਰੌਣਕਾਂ ਬਾਜ਼ਾਰ ਦੀਆਂ ਤਾਂ ਦਿਖਾਈਆਂ ਨਹੀਂ, ਮੇਨ ਬਾਜ਼ਾਰ ਤਾਂ ਪਿੱਛੇ ਰਹਿ ਗਿਆ। ਇਹ ਤਾਂ ਸਾਡੇ ਇੱਧਰ ਨੂੰ ਆਉਂਦੇ ਆ ਲਲਹੇੜੀ ਰੋਡ ਨੂੰ, ਸਾਡੇ ਘਰਾਂ ਵੱਲ ਨੂੰ ਹੋ ਆ। ਇਹ ਅਸੀਂ ਆ ਗਏ ਜੀ ਘਰ ਤੇ ਹੁਣ ਮੈਂ ਲੱਗੀ ਹਾਂ ਰੋਟੀ ਬਣਾਉਣ। ਸਬਜ਼ੀ ਮੈਂ ਬਣਾ ਕੇ ਰੱਖ ਕੇ ਗਈ ਸੀ ਕਿਉਂਕਿ ਮੈਨੂੰ ਪਤਾ ਸੀਗਾ ਵੀ ਟਾਈਮ ਲੱਗ ਜਾਣਾ ਹਨਾ, ਵੀ ਟਾਈਮ ਕਾਫੀ ਲੱਗ ਜਾਣਾ, ਵੀ ਮੈਂ ਆਪਣੀ ਸਬਜ਼ੀ ਸੁਬਜ਼ੀ ਫਿਰ ਬਣਾ ਕੇ ਚਲੀ ਗਈ ਸੀ। ਮੈਂ ਬਣਾਈ ਸੀਗੀ ਘਈਏ ਦੇ ਵਿੱਚ ਦਾਲ ਪਾ ਕੇ, ਛੋਲਿਆਂ ਦੀ ਦਾਲ ਪਾਈ ਸੀਗੀ ਘਈਆ, ਤੇ ਉਹ ਬਣਾ ਕੇ ਗਈ ਸੀਗੀ ਮੈਂ ਸਬਜ਼ੀ। ਤੇ ਤੁਸੀਂ ਸਬਜ਼ੀ ਬੋਲ ਸਕਦੇ ਹੋ, ਦਾਲ ਵੀ ਬੋਲ ਸਕਦੇ ਹੋ। ਤੇ ਜਾ ਆਏ ਅਸੀਂ ਜੀ, ਰੱਖੜੀ ਬਣਾਇਆ ਏ ਭੈਣ ਕੋਲੋਂ, ਦੀਦੀ ਕੋਲ ਜਾ ਕੇ ਰੱਖੜੀ ਬਣਾਇਆ ਏ। ਤੇ ਬਸ ਹੁਣ ਮੈਂ ਆਟਾ ਗੁੰਨੂਗੀ। ਹੁਣ ਮੈਂ ਗੁੰਨਣਾ ਆਟਾ ਕਿਉਂਕਿ ਫੇਰ ਹੁਣ ਬਸ ਆਪਾਂ ਨੇ ਦੀਦੀ ਉਹਨਾਂ ਤਾਂ ਬਹੁਤ ਜ਼ੋਰ ਲਾਉਂਦੇ ਸੀਗੇ, ਵੀਰ ਜੀ ਵੀ ਕਹਿੰਦੇ ਸੀ, ਕਹਿੰਦੇ ਰੋਟੀ ਖਾ ਕੇ ਜਾਓ, ਤਾਂ ਕਹਿੰਦੇ ਸੀ ਰਾਤ ਹੀ ਰਹੋ ਤੁਸੀਂ ਹਨਾ, ਕਿਉਂਕਿ ਅਸੀਂ ਗਏ ਵੀ ਕਵੇਲੇ ਹੀ ਆ। ਤੇ ਉਹਨਾਂ ਨੇ ਕਾਫੀ ਜ਼ੋਰ ਲਾਇਆ।
ਹਾਂਜੀ ਫਰੈਂਡਸ, ਰੋਟੀ ਪਾਣੀ ਅਸੀਂ ਖਾ ਲਿਆ। ਤੁਹਾਨੂੰ ਕਿਹਾ ਸੀ ਵੀ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਫ੍ਰੀ ਹੋ ਜਾਣਾ ਸੀ। ਰੋਟੀ ਪਾਣੀ ਆਪਣਾ ਖਾ ਲਿਆ ਤੇ ਮਹਿੰਦੀ ਦੇਖੋ, ਮਹਿੰਦੀ ਨਾ ਇੰਨੀ ਚੜੀ ਨਹੀਂ ਹੈਗੀ, ਪਤਾ ਨਹੀਂ ਸਹਿਜ ਕਿਹੋ ਜਿਹੀ ਕੀਪਾਂ ਲੈ ਕੇ ਆਈ ਸੀ, ਇੱਥੋਂ ਹੀ ਲੈ ਕੇ ਆਈ ਸੀ। ਆ ਇੱਧਰੋਂ ਮੈਂ ਲਾਈ ਸੀਗੀ ਤੇ ਅੱਧੀ ਕੁ ਸਹਿਜ ਨੇ ਲਾਈ ਸੀ ਤੇ ਇੱਧਰੋਂ ਕ ਵਿੱਚ ਕਦੋਂ ਵਿੱਚ ਕਦੋਂ ਕਰਾਂਗੇ ਇੰਨੀਆਂ ਜੀਆਂ ਮੈਂ ਕੀਤੀਆਂ ਸੀਗੀਆਂ। ਅੱਧੀ ਕੁ ਸਹਿਜ ਨੇ ਲਾਤੀ, ਅੱਧੀ ਕੁ ਮੈਂ ਲਾ ਲਈ ਸੀਗੀ। ਨਹੀਂ ਤਾਂ ਮੈਂ ਖੰਨੇ ਲਵਾ ਕੇ ਆਉਂਦੀ ਹੁੰਦੀ, ਇਸ ਵਾਰ ਮੈਂ ਖੰਨੇ ਲਵਾ ਕੇ ਨਹੀਂ ਆਈ। ਮੈਂ ਕਿਹਾ ਚੱਲ ਨਿਆਣੇ ਦਾ ਹੱਥ ਖੁੱਲ ਜੂਗਾ, ਨਾਲੇ ਸਹਿਜ ਲਾਉਣੀ ਸਿੱਖ ਜੂਗੀ ਹਨਾ, ਤਾਂ ਕਰਕੇ ਫਿਰ ਮੈਂ ਸਹਿਜ ਤੋਂ ਲਵਾ ਲਈ ਤੀ। ਹੁਣ ਸਹਿਜ ਬੈਠੀ ਆ, ਦੇਖੋ
ਫੇਰ ਆਪਾਂ ਬਣ ਲੱਗਿਆ ਮਹਿੰਦੀ ਆ ਗਿਆ।
ਬੈਠ ਚੁੱਕੀ ਆ, ਇੱਧਰ ਲਾਊਗੀ। ਮੈਂ ਤਾਂ ਕਿਹਾ ਟਿੱਕੇ ਜੇ ਲਾ ਦੇ ਬਸ, ਹੁਣ ਇੱਧਰ ਲਾਊਗੀ।
ਨੋ, ਠੀਕ ਹੈ।
ਤੇ ਰੱਖੜੀਆਂ ਅਸੀਂ ਲਿਆਂਦੀਆਂ ਸੀਗੀਆਂ ਕੱਲ, ਤੇ ਇੱਧਰ ਚਾਕਲੇਟ ਵਗੈਰਾ ਲੈ ਕੇ ਆਈ ਸਹਿਜ ਆਪਣੇ ਭਾਈਆਂ ਵਾਸਤੇ। ਤੇ ਰੱਖੜੀਆਂ ਆਪਾਂ ਨੇ ਕੱਲ ਲਿਆਂਦੀਆਂ ਸੀਗੀਆਂ। ਤੇ ਉਹ ਕੌਣ ਪਏ ਨੇ ਜੀ?
पापा जी, सबके पापा जी,
ਸਾਰਿਆਂ ਦੇ ਥੋੜੀ ਪਾਪਾ ਨੇ। ਤੇ
हमारे पापा जी, हमारे
ਬਾਕੀ ਹੁਣ ਦੇਖਦੇ ਆਂ ਜੀ ਕੱਲ ਨੂੰ ਕਿੰਨੇ ਵਜੇ ਉੱਠਦੇ ਆ, ਕਿਉਂਕਿ ਮੈਂ ਫਿਰ ਜਾਨੀ ਹੁੰਨੀ ਆ ਲੇਟ ਏ। ਕੱਲ ਨੂੰ ਹੈਗੀਆਂ ਰੱਖੜੀਆਂ, ਸਾਰਿਆਂ ਨੂੰ ਬਹੁਤ ਬਹੁਤ ਰੱਖੜੀਆਂ ਦੀਆਂ ਮੁਬਾਰਕਾਂ। Happy Raksha Bandhan day,
Raksha Bandhan day,
happy Raksha Bandhan day ਹੀ ਆ ਕੱਲ ਨੂੰ, ਰਕਸ਼ਾ ਬੰਧਨ ਡੇ ਹੀ ਆ ਕੱਲ ਨੂੰ। ਤੇ
ਹੋਲੀ।
ਚਾ ਚੜਿਆ ਪਿਆ। ਅੱਗੇ ਨਾ ਵੀ ਜਦ ਰੋਣ ਲੱਗ ਜਾਂਦਾ ਹੁੰਦਾ ਸੀ ਵੀ ਮੈਨੂੰ ਨਹੀਂ ਪੈਸੇ ਦਿੰਦੇ, ਸਹਿਜ ਨੂੰ ਪੈਸੇ ਬਣ ਜਾਂਦੇ ਆ। ਇਹਦੀਆਂ ਹੁਣ ਵੀ ਆਦਤਾਂ ਹੋਈ ਨੇ, ਕਹਿੰਦਾ ਸਹਿਜ ਨੂੰ ਪੈਸੇ ਬਣ ਜਾਂਦੇ ਆ, ਕੁੜੀਆਂ ਨੂੰ ਪੈਸੇ ਬਣ ਜਾਂਦੇ, ਮੁੰਡਿਆਂ ਨੂੰ ਕਿਉਂ ਨਹੀਂ ਬਣਦੇ ਹੈਗੇ ਹੈ?
ਮੈਂ ਮੈਂ ਲੈਟਰਾਂ ਵਾਲੀ ਰੱਖੜੀ ਬਣਾਉਣੀ ਹੈ।
ਕਹਿੰਦਾ ਮੁੰਡਿਆਂ ਨੂੰ ਪੈਸੇ ਨਹੀਂ ਬਣਦੇ। ਅਸੀਂ ਕਿਹਾ ਭਾਈ ਤੇਰੇ ਵੀ ਫਰੋਕ ਪਾ ਕੇ, ਤੇਰੇ ਸੂਟ ਪਾ ਕੇ ਤੂੰ ਸਾਰਿਆਂ ਦੇ ਰੱਖੜੀ ਬੰਨ੍ਹਦੇ ਆ ਕਿ ਨਹੀਂ? ਨਾਲੇ ਸਾਰੇ ਜਾਣੇ ਦੱਸਿਓ ਵੀ ਮਹਿੰਦੀ ਕਿਵੇਂ ਦੀ ਲੱਗੀ।
ਛੇੜਾ।
ਪਤਾ ਨਹੀਂ ਉਹ ਪਤਾ ਨਹੀਂ ਤਾਂ ਪੁਰਾਣੀਆਂ ਕੀਪਾਂ ਸੀਗੀਆਂ ਜਿਹੜੀਆਂ ਸਹਿਜ ਲੈ ਕੇ ਆਈ ਆ, ਉਰੇ ਪਿੰਡੋਂ ਹੀ ਲਈਆਂ ਸੀਗੀਆਂ ਸ਼ਾਪ ਤੋਂ। ਪਤਾ ਨਹੀਂ ਕੀ ਚੱਕਰ ਹੋਇਆ ਕੀ ਨਹੀਂ, ਮੇਰੇ ਤਾਂ ਮਹਿੰਦੀ ਇੰਨੀ ਕਾਲੀ ਚੜ੍ਹਦੀ ਆ ਨਾ, ਨਹੀਂ ਬਹੁਤ ਜ਼ਿਆਦਾ। ਉਹ ਪਤਾ ਨਹੀਂ ਕਿਆ ਹੋਇਆ, ਰੱਬੇ ਜਾਣਦਾ, ਇਹ ਜਾਂ ਤਾਂ ਖਰਾਬ ਹੋਣਗੀਆਂ ਜਾਂ ਕੰਪਨੀ ਵਗੈਰਾ ਘਟੀਆ ਹੋਊਗੀ ਤਾਂ ਹਨਾ। ਤੇ ਨਹੀਂ ਤਾਂ ਮਹਿੰਦੀ ਮੇਰੇ ਇੰਨੀ ਚੜ੍ਹਦੀ। ਹੁਣ ਮੈਂ ਖੰਨੇ ਤੋਂ ਕੀਪ ਲੈ ਕੇ ਆਈ ਹਾਂ ਤੇ ਹੁਣ ਮੈਂ ਇੱਧਰਲੇ ਦੂਜੇ ਹੱਥ ਤੇ ਲਵਾਉਂਗੀ ਜਿਹੜੇ ਹੱਥ ਨਾਲ ਫੋਨ ਫੜੀ ਬੈਠੀ ਆ। ਤੇ ਬਾਕੀ ਜੀ ਅਸੀਂ ਹੁਣ ਤੇ ਬਾਕੀ ਹੁਣ ਮਾਮੀ ਉਹ ਨਹੀਂ ਆਏ ਹੋਏ ਨੇ ਹਨਾ, ਮਾਮੀ ਆਈ ਆ ਤੇ ਆਪਣੇ ਸਰਬਜੀਤ ਆਈ ਆ, ਮਾਮਾ ਜੀ ਦੀ ਬੇਟੀ ਹਨਾ, ਆਏ ਹੋਏ ਨੇ ਉੱਧਰ ਮਾਸੀ ਵੱਲ ਨੇ, ਕਿਉਂਕਿ ਅਸੀਂ ਗਏ ਹੋਏ ਸੀਗੇ ਭੈਣ ਕੋਲ, ਨਹੀਂ ਤਾਂ ਉਹਨਾਂ ਨੇ ਇੱਧਰ ਹੀ ਆਉਣਾ ਸੀਗਾ ਫਿਰ, ਤਾਂ ਕਰਕੇ ਫਿਰ ਹੁਣ ਉੱਧਰ ਨੇ। ਫਿਰ ਮੈਂ ਫੋਨ ਵੀ ਨਹੀਂ ਕੀਤਾ ਹੈਗਾ। ਮੈਂ ਕਿਹਾ ਚਲੋ ਵੀ ਉੱਧਰ ਬਿੰਦਰ ਨਹੀਂ ਆਏ ਹੋਏ ਆ, ਚੱਲ ਗੱਲਾਂ ਬਾਤਾਂ ਇਕੱਠੇ ਹੋ ਕੇ ਮਾਰ ਲੈਣਗੇ, ਕਿਉਂਕਿ ਅਸੀਂ ਹੁਣ ਹੁਣੇ ਆਏ ਆ, ਮਤਲਬ ਕਿ ਆ ਗਏ ਸੀਗੇ ਸਾਢੇ ਕੁ ਨੌ ਵਜੇ ਅਸੀਂ, ਤੇ ਹੁਣ ਟਾਈਮ ਹੋ ਗਿਆ ਦਸ ਵੱਜ ਕੇ ਪੰਜ ਮਿੰਟ।
ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਮਿਲਾਂਗੇ ਕੱਲ ਤੁਹਾਨੂੰ ਨਿਊ ਵਲੌਗ ਦੇ ਨਾਲ। ਔਰ ਕੱਲ ਨੂੰ ਤੁਹਾਨੂੰ ਮੈਂ ਪਹਿਲਾਂ ਆਪਣੇ ਪੂਰੇ ਵਾਲੇ ਵਲੌਗ ਦੇ ਨਾਲ ਮਿਲੂੰਗੀ। ਦੋ ਸ਼ਾਇਦ ਹੋ ਸਕਿਆ ਮੈਂ ਦੋ ਵਲੌਗ ਪਾਉਂਗੀ, ਹੋ ਸਕਿਆ ਤਾਂ ਮੈਂ ਇੱਕ ਇਕੱਠਾ ਹੀ ਵਲੌਗ ਬਣਾਉਂਗੀ, ਹਨਾ। ਤੇ ਫਿਰ ਮੈਂ ਬਣਾਉਂਗੀ ਆਪਣੇ ਪੇਕਿਆਂ ਦਾ ਵਲੌਗ।
ਅਭੀ ਵੀਰੇ, ਗਿਫਟ ਕੀ ਦੇਂਗਾ ਮੈਨੂੰ?
ਤੇ ਕਿਹਨਾਂ ਕਿਹਨਾਂ ਨੂੰ ਚਾਅ ਹੁੰਦਾ ਰੱਖੜੀਆਂ ਦਾ?
ਨਹੀਂ ਦੇਂਗਾ।
ਮੈਨੂੰ ਤਾਂ ਸਾਰੀਆਂ ਸਾਰੀਆਂ ਭੈਣਾਂ ਨੂੰ, ਸਾਰਿਆਂ ਨੂੰ ਹੁੰਦਾ ਹਨਾ ਰੱਖੜੀਆਂ ਦਾ ਚਾਅ ਤਾਂ ਸਾਰਿਆਂ ਨੂੰ ਬਹੁਤ ਹੁੰਦਾ ਏ।
ਮੈਨੂੰ ਬਹੁਤ ਹੁੰਦਾ ਹੈ।
ਤੇ ਬਾਕੀ ਜੀ ਹੁਣ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਕੱਲ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰਾ ਵਲੌਗ ਥੋੜਾ ਜਿਹਾ ਵੀ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ ਨੂੰ ਫਿਰ ਰਕਸ਼ਾ ਬੰਧਨ ਤੇ। ਓਕੇ ਜੀ, bye bye, good night, take care, sweet dreams, bye bye.